ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਮਸਲੀਨ ਦਾ ਸੂਟ ਹੈ, ਨਾਲ ਸੇਮੀ ਪਿਓਰ ਦਾ ਦੁਪੱਟਾ ਹੈ ਜੀ। ਬਹੁਤ ਹੀ ਵਧੀਆ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹਦੇ ਵਿੱਚ ਆਹ ਸੇਮੀ ਪਿਓਰ ਦਾ ਦੁਪੱਟਾ ਹੈ ਜੀ, ਜਿਹਦੇ ਉੱਤੇ ਨਾਲ ਪੈਚ ਲੱਗਿਆ ਹੋਇਆ ਹੈਗਾ ਸੂਟ ਦੇ ਨਾਲ ਦਾ। ਜਿਹੜਾ ਇਕੱਲਾ ਮਸਲੀਨ ਦਾ ਸੂਟ ਆਮ 600, 650 ਦਾ ਵਿਕਦਾ ਹੈਗਾ, ਅਸੀਂ ਦੁਪੱਟੇ ਸਮੇਤ ਦੇ ਰਹੇ ਹਾਂ ਜੀ 500 ਰੁਪਏ ਦੇ ਵਿੱਚ। ਇਹ ਸਮੇਤ ਦੁਪੱਟਾ 500 ਰੁਪਏ ਦੇ ਵਿੱਚ ਸੂਟ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਤੇ ਚੱਲ ਰਿਹਾ ਹੈ ਭਾਰੀ ਸੇਲ ਮੇਲਾ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਆਹ ਦੇਖੋ ਜੀ, ਬਹੁਤ ਰੰਗਾਂ ਤੇ ਡਿਜ਼ਾਈਨ 'ਚ ਮਾਲ ਆ ਗਿਆ ਇਹਦੇ ਵਿੱਚ। ਮਸਲੀਨ ਦਾ ਸੂਟ ਵਿਦ ਦੁਪੱਟਾ ਹੈਗਾ, ਫੋਰ ਸਾਈਡ ਦੁਪੱਟੀ ਵਾਲਾ ਦੁਪੱਟਾ ਹੈ ਜੀ, ਸੇਮੀ ਪਿਓਰ ਦਾ ਦੁਪੱਟਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ, ਮਸਲੀਨ ਦਾ ਸੂਟ ਹੈ ਜੀ, ਵਿਦ ਦੁਪੱਟੇ ਦੇ ਨਾਲ ਹੈਗਾ ਇਹ। ਬਹੁਤ ਹੀ ਰੰਗ ਤੇ ਡਿਜ਼ਾਈਨ ਸੋਹਣੇ ਸੋਹਣੇ ਫੈਂਸੀ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਫੈਂਸੀ ਕਲਰਾਂ ਦੇ ਵਿੱਚ ਫੁੱਲ ਵੈਰਾਈਟੀ ਪਹੁੰਚ ਚੁੱਕੀ ਹੈ ਜੀ। 500 ਰੁਪਏ ਦੇ ਵਿੱਚ ਸੂਟ ਹੈ ਜੀ Bhraava Di Hatti ਦੇ ਉੱਤੇ ਜੀ। ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ 500 ਰੁਪਏ ਦੇ ਵਿੱਚ ਮਸਲੀਨ ਦਾ ਸੂਟ ਵਿਦ ਦੁਪੱਟੇ ਦੇ ਨਾਲ, ਫੋਰ ਸਾਈਡ ਦੁਪੱਟਾ ਜੀ। ਜਿਵੇਂ ਪ੍ਰੋਗਰਾਮ ਵਾਸਤੇ ਕਹਿੰਦੇ ਨੇ ਵੀ ਇਕੱਠੇ ਸੂਟ ਲੈਣੇ ਹੈਗਾ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇਹ ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਆ ਦੇਖੋ, ਕਲਰ ਤੇ ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ। ਦੇਖੋ ਡਿਜ਼ਾਈਨ ਕਿੰਨੇ ਵਧੀਆ ਖਿੜਵੇਂ ਤੇ ਵਧੀਆ ਕੱਪੜਾ ਹੀ ਪੂਰਾ ਵਧੀਆ ਜੀ। ਇਹ ਪਿਓਰ ਮਸਲੀਨ ਦਾ ਕੱਪੜਾ ਹੈ ਜੀ, ਬਹੁਤ ਵਧੀਆ ਕੱਪੜੇ ਦਿੱਤੇ ਆ ਜੀ। ਦੁਪੱਟਾ ਸੇਮੀ ਪਿਓਰ ਦਾ ਨਾਲ, ਰੰਗ ਬਹੁਤ ਰੰਗਾਂ 'ਚ ਮਾਲ ਆ ਗਿਆ ਇਹਦੇ ਵਿੱਚ। ਸਿਰਫ 500 'ਚ ਕਰਤਾ ਜੀ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ 600, 650 ਦਾ ਇਕੱਲਾ ਸੂਟ ਵਿਕਦਾ ਜੀ ਬਿਨਾਂ ਦੁਪੱਟੇ ਤੋਂ, ਆਪਣਾ ਦੁਪੱਟੇ ਸਮੇਤ ਰੇਟ 500 ਰੁਪਏ ਜੀ ਇਹ Bhraava Di Hatti ਦੇ ਉੱਤੇ ਜੀ। ਪਿਓਰ ਮਸਲੀਨ ਦਾ ਸੂਟ ਹੈਗਾ, ਸੇਮੀ ਪਿਓਰ ਪੈਚ ਵਾਲਾ ਦੁਪੱਟਾ ਜੀ ਨਾਲ ਇਹਦੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਇੱਕ ਆਹ ਸਟਾਈਲ ਵਾਲਾ ਸੂਟ ਹੈ ਜੀ, ਇਹ ਵੀ 500 ਦੇ ਵਿੱਚ ਕਰਤਾ ਜੀ। ਨਾਲ ਆਰੀ ਵਰਕ ਕਢਾਈ ਦਾ ਕੰਮ ਇਹਦੇ ਉੱਤੇ, ਸਟਾਈਲ ਵਾਲਾ ਸੂਟ ਹੈ, ਸੇਮੀ ਪਿਓਰ ਦਾ ਦੁਪੱਟਾ ਇਹਦੇ ਨਾਲ।
ਆਹ ਸਲਵਾਰ ਦਾ ਕੱਪੜਾ ਆ ਗਿਆ ਜੀ, ਆਹ ਸੇਮੀ ਪਿਓਰ ਦਾ ਦੁਪੱਟਾ ਆ ਗਿਆ ਜੀ। ਰੇਟ ਸਿਰਫ 500 ਰੁਪਿਆ। 500 ਰੁਪਏ ਦੇ ਵਿੱਚ ਵਿਦ ਦੁਪੱਟਾ ਨਾਲ ਫੈਂਸੀ ਵੈਰਾਈਟੀ ਬਿਲਕੁਲ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਹ ਦੇਖੋ ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਹੀ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ। ਕਲਰ ਦੇਖੋ ਜੀ, ਪੂਰੇ ਸ਼ਾਨਦਾਰ ਕੁਆਲਿਟੀ ਤੇ ਸ਼ਾਨਦਾਰ ਕਲਰ ਇਹਦੇ ਵਿੱਚ। ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਜੀ। ਇਹ ਕੱਪੜਾ ਵੀ ਪੂਰੇ ਵਧੀਆ ਕੁਆਲਿਟੀ ਦੇ ਉੱਤੇ ਹੈਗਾ। ਰੇਟ ਸਿਰਫ 500 'ਚ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। 500 ਰੁਪਏ ਦੇ ਵਿੱਚ ਫੈਂਸੀ ਸੂਟ ਵਿਦ ਦੁਪੱਟੇ ਦੇ ਨਾਲ। Bhraava Di Hatti, western road, Maur Mandi. ਭਾਰੀ ਸੇਲ ਮੇਲਾ ਚੱਲ ਰਿਹਾ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti, western road, Maur Mandi.